ਗੁਰਦੁਆਰਾ ਬਾਬੇ ਸ਼ਹੀਦ ਅਜਨੌਦ ਨੇੜੇ ਇੱਕ ਅਣਪਛਾਤੇ ਵਹੀਕਲ ਨੇ ਇੱਕ ਵਿਅਕਤੀ ਨੂੰ ਟੱਕਰ ਮਾਰ ਦਿੱਤੀ, ਜਿਸ ਦੇ ਚੱਲਦੇ ਸੂਰਜ ਕੁਮਾਰ ਦੀ ਮੌਤ ਹੋ ਗਈ। ਪੁਲਿਸ ਤੋਂ ਮਿਲੀ ਜਾਣਕਾਰੀ ਅਨੁਸਾਰ ਬੁੱਧਾ ਨੇ ਪੁਲਿਸ ਨੂੰ ਦੱਸਿਆ ਕਿ ਉਸ ਦਾ ਬੇਟਾ ਸੂਰਜ ਗੁਰਦੁਆਰਾ ਬਾਬੇ ਸ਼ਹੀਦ ਅਜਨੌਦ ਵਿਖੇ ਲੰਗਰ ਛਕਣ ਗਿਆ ਸੀ, ਜਿਸ ਨੂੰ ਕਿਸੇ ਅਣਪਛਾਤੇ ਵਹੀਕਲ ਵੱਲੋਂ ਟੱਕਰ ਮਾਰਨ ਦੇ ਚੱਲਦੇ ਉਸ ਦੀ ਮੌਤ ਹੋ ਗਈ। ਪੁਲਿਸ ਨੇ ਮ੍ਰਿਤਕ ਦੇ ਪਿਤਾ ਦੇ ਬਿਆਨ ਤੇ ਅਣਪਛਾਤੇ ਵਹੀਕਲ ਦੇ ਖਿਲਾਫ ਮਾਮਲਾ ਦਰਜ ਕਰ ਲਿਆ।
ਅਰਦਨ ਜੀ, ਇੱਕ ਗੁਰਦੁਆਰਾ ਅਜਨੌਦ ਦੇ ਨੇੜੇ ਐਕਸੀਡੈਂਟ ਹੋਇਆ ਸੀ, ਜਿਸ 'ਚ ਵਿਅਕਤੀ ਦੀ ਮੌਤ ਹੋਈ ਸੀ, ਕੀ ਮਾਮਲਾ ਸੀਗਾ?
ਇਹ ਹੈਗਾ ਜੀ ਚੌਵੀ ਅੱਠ ਚੌਵੀ ਦੀ ਰਾਤ ਨੂੰ ਮਾਰਨਿੰਗ ਦੋ ਵਜੇ ਦਾ ਟਾਈਮ ਸੀਗਾ। ਇੱਕ ਅਨਨੋਨ ਵਹੀਕਲ ਇਸ ਲੜਕੇ ਨੂੰ ਫੇਟ ਮਾਰ ਗਿਆ ਸੀਗਾ। ਫੇਟ ਮਾਰਨ ਦੇ ਨਾਲ ਜੀ ਮੌਕੇ ਤੇ ਹੀ ਮੌਤ ਹੋ ਗਈ ਸੀਗੀ ਤੇ ਜਿਸ ਸੰਬੰਧੀ ਅਸੀਂ ਮੁਕੱਦਮਾ ਨੰਬਰ ਇੱਕ ਸੌ ਦਸ ਡੇਟਡ ਚੌਵੀ ਅੱਠ ਚੌਵੀ ਅੰਡਰ ਸੈਕਸ਼ਨ ਦੋ ਸੌ ਇਕਿਆਸੀ, ਇੱਕ ਸੌ ਛੇ ਜਿਮ ਦੋ ਬੀਐਨਐਸ ਦੋ ਹਜ਼ਾਰ ਤੇਈ ਦਰਜ ਕੀਤਾ ਹੈ ਅਨਨੋਨ ਵਹੀਕਲ, ਅਨਨੋਨ ਡਰਾਈਵਰ ਦੇ ਖਿਲਾਫ। ਤੇ ਇਹਦਾ ਜਿਹੜਾ ਮ੍ਰਿਤਕ ਦਾ ਪੋਸਟਮਾਰਟਮ ਕਰਾ ਕੇ ਬੋਡੀ ਸੰਭਾਲ ਵਾਰਸਾਂ ਹਵਾਲੇ ਕਰਤੀ ਹੈ।
ਤੇ ਤੇ ਸਰ, ਮ੍ਰਿਤਕ ਦੀ ਪਹਿਚਾਣ ਹੋਈ ਜੀ?
ਹਾਂਜੀ ਹਾਂ, ਇਹਦੀ ਪਹਿਚਾਣ ਹੋ ਗਈ ਸੀ। ਉਹਦਾ ਫਾਦਰ ਐਕਚੁਅਲੀ ਨੇੜੇ ਚੌਕੀਦਾਰ ਸੀਗਾ, ਜਿਸ ਨੂੰ ਮੌਕੇ ਤੇ ਸੰਭਲਾ ਲਿਆ।
ਤੇ ਸਰ, ਇਹ ਪਤਾ ਲੱਗਿਆ ਜੀ ਇਹਨੂੰ ਕਿਹੜੀ ਗੱਡੀ ਟੱਕਰ ਮਾਰ ਗਈ ਸੀ?
ਨਹੀਂ, ਅਨਨੋਨ ਵਹੀਕਲ ਸੀਗਾ, ਕੋਈ ਇਹ ਨਹੀਂ ਆਈਡੀਆ। ਰਾਤ ਦਾ ਟਾਈਮ ਸੀ, ਦੋ ਵਜੇ ਦੇ ਮਾਰਨਿੰਗ ਦਾ ਟਾਈਮ ਸੀ ਤੇ ਅਚਾਨਕ ਕਿਤੇ ਰੋਡ ਕ੍ਰਾਸ ਕਰ ਰਿਹਾ ਸੀਗਾ, ਕੁਛ ਨਹੀਂ ਪਤਾ ਲੱਗਿਆ।